ਜਾਂ ਫਿਰ ਲੜਾਈ ਅਕਾਲੀ ਕਾਂਗਰਸ ਦੀ ਹੋਵੇ ਜਾਂ ਫਿਰ ਕਾਂਗਰਸ ਦੇ ਵਿੱਚ ਆਪਣੇ ਹੀ ਲੱਫੜ ਜੋ ਪਾਰਟੀ ਨੂੰ ਹੇਠਾਂ ਲੈ ਕੇ ਜਾ ਰਹੇ ਨੇ। ਪਰ ਇਹਨਾਂ ਦੋਵਾਂ ਤੋਂ ਪਾਸੇ ਹੋ ਕੇ ਆਮ ਆਦਮੀ ਪਾਰਟੀ ਨੂੰ ਦਿਨੋਂ ਦਿਨ ਤਾਕਤ ਮਿਲਦੀ ਜਾ ਰਹੀ ਹੈ। ਲੰਘੇ ਦਿਨੀ ਆਮ ਆਦਮੀ ਪਾਰਟੀ ਦੇ ਵਿੱਚ ਕਈ ਪਰਿਵਾਰ ਸ਼ਾਮਲ ਹੋਏ ਸਨ ਅਤੇ ਹੁਣ ਮੁੜ ਤੋਂ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਪਿੰਡ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਸੁਲਤਾਨਪੁਰ ਲੋਧੀ ਤੋਂ ਆਮ ਆਦਮੀ ਪਾਰਟੀ ਨਾਲ ਜੁੜ ਗਏ ਨੇ। ਇਹੀ ਉਹ ਲੋਕ ਨੇ ਜਿਨ੍ਹਾਂ ਨੇ ਪਹਿਲਾਂ ਖੁੱਲ੍ਹ ਕੇ ਨਵਤੇਜ ਸਿੰਘ Cheema ਦਾ ਵਿਰੋਧ ਕੀਤਾ ਸੀ, ਨਵਤੇਜ ਸਿੰਘ Cheema ਦਾ ਪੁਤਲਾ ਫੂਕਿਆ ਸੀ। ਇਸੇ ਤੋਂ ਲੈ ਕੇ ਲੋਕ ਹੁਣ ਖੁੱਲ੍ਹ ਕੇ ਬੋਲਣ ਲੱਗ ਪਏ ਨੇ।
ਕਿਹੜੇ Cheema ਸਾਹਿਬ ਦੀ ਇਸ ਵਕਤ ਤੁਸੀਂ ਗੱਲ?
ਸੱਜਣ ਸਿੰਘ Cheema ਸਾਹਿਬ ਆਏ ਆ।
ਅੱਛਾ ਜੀ।
ਤੇ ਉਹ ਸਾਡੇ ਕੋਲ ਪਹੁੰਚੇ ਆ ਤੇ ਬੜਾ ਮਨ ਖੁਸ਼ ਹੋਇਆ ਵੀ ਉਹਨਾਂ ਵਿਸ਼ਵਾਸ ਦਿੱਤਾ ਵੀ ਵਧੀਆ ਵਧੀਆ ਕੰਮ ਕਰਾਂਗੇ ਤੇ ਬਹੁਤ ਅੱਜ ਹਿਸਾਬ ਨਾਲ ਇਲਾਕਾ ਸਾਡਾ ਜੁਆਇਨ ਕੀਤਾ ਨਾਲ ਸਾਡੇ ਉਹਦੇ ਆਮ ਆਦਮੀ ਪਾਰਟੀ ਦਾ।
ਤੇ ਅੱਜ ਤੁਸੀਂ ਮਤਲਬ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਵਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਪੱਲਾ ਫੜਿਆ ਤੇ
ਤੇ ਤੁਹਾਡੀ ਜਿਹੜੀ ਇੱਕ ਵੀਡੀਓ ਜਾਰੀ ਹੋਈ ਉਹਦੇ ਵਿੱਚ ਉਸ ਤੋਂ ਬਾਅਦ ਵਿਧਾਇਕ ਸਾਹਿਬ ਨੇ ਕੋਈ ਤੁਹਾਡੀ ਸੁਣਵਾਈ ਕੀਤੀ ਉਸ ਤੋਂ ਬਾਅਦ?
ਨਹੀਂ ਨਹੀਂ, ਕੋਈ ਵਿਧਾਇਕ ਸਾਹਿਬ ਨੇ ਸਾਡੀ ਕੋਈ ਗੱਲਬਾਤ ਨਹੀਂ ਕੀਤੀ ਤੇ ਬਸ ਕੋਈ ਚੁੱਪਚਾਪ ਹੀ ਹੋ ਗਿਆ ਕੰਮ ਉਹਦੇ।
ਅੱਛਾ ਜੀ। ਕਿਹੜੀਆਂ ਕਿਹੜੀਆਂ ਮੁਸ਼ਕਲਾਂ ਸੰਬੰਧੀ, ਕਿਹੜੀਆਂ ਮੁਸ਼ਕਲਾਂ ਜਿਹੜੀਆਂ ਦੱਸੀਆਂ ਗਈਆਂ ਅੱਜ ਸੱਜਣ ਸਿੰਘ Cheema ਨੂੰ, ਇਹਨਾਂ ਤੁਹਾਡੀਆਂ ਜਿਹੜੀਆਂ ਜੋ ਵੀ ਮੁਸ਼ਕਲਾਂ ਸੀਗੀਆਂ?
ਮੇਨ ਸਾਡਾ ਮਸਲਾ ਰਾਹ ਦਾ ਹੀ ਆ ਜੀ, ਵੱਡਾ ਸਭ ਤੋਂ ਮਸਲਾ ਸਾਡਾ ਰਾਹ ਦਾ ਵਾ।
ਹੂੰ ਹੂੰ
ਜਦੋਂ ਬਾਰਿਸ਼ ਪੈਂਦੀ ਆ ਸਾਨੂੰ ਇੱਕ ਉਦੋਂ ਝੋਨੇ ਦੀ ਪਨੀਰੀ ਨਹੀਂ ਲਾਗੋਂ ਲੱਭਦੀ, ਉਦੋਂ ਝੋਨਾ ਲਾਉਣ ਤੱਕ ਵੀ ਜਾਂਦੇ ਜਿੰਨਾ ਰਾਹ 'ਚ ਪਾਣੀ ਖੜਾ ਹੋ ਜਾਂਦਾ ਵਾ।
ਹੂੰ
ਤੇ ਭੈਣ ਭਰਾ ਕੋਈ ਰਿਸ਼ਤੇਦਾਰ ਆਉਂਦੇ ਆ, ਉਹ ਪੁੱਛਦੇ ਆ ਕੇ ਵੀ ਤੁਹਾਡੇ ਕੋਈ ਇਲਾਕੇ 'ਚ ਕੋਈ MLA ਹੈਗਾ ਵਾ, ਕੋਈ ਸਰਪੰਚ ਹੈਗਾ ਵਾ? ਮੈਂ ਹੈ ਜ਼ਰੂਰ, ਮਿੱਟੀ ਦੇ ਬੁੱਤ ਬਣਾਏ ਆ, ਕੋਈ ਏਡੀ ਵਧੀਆ ਕੰਮ ਨਹੀਂ ਕਰਦੇ।
ਹੂੰ
ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਦਾ ਕਹਿਣਾ ਹੈ ਕਿ ਜੋ ਲੋਕ ਪਹਿਲਾਂ ਦੱਬੀ ਆਵਾਜ਼ ਵਿੱਚ ਬੋਲਦੇ ਸਨ, ਹੁਣ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਇੰਨੀ ਹਿੰਮਤ ਦੇ ਦਿੱਤੀ ਹੈ ਕਿ ਉਹ ਖੁੱਲ੍ਹ ਕੇ ਬੋਲਣ ਲੱਗ ਪਏ ਨੇ। ਨਵਤੇਜ ਸਿੰਘ Cheema ਜੋ ਕਿ ਸਿਟਿੰਗ MLA ਨੇ, ਉਹਨਾਂ ਦੇ ਖਿਲਾਫ ਹੁਣ ਲੋਕ ਬੋਲਣ ਲੱਗ ਪਏ ਨੇ। ਨਵਤੇਜ ਸਿੰਘ Cheema ਨੂੰ ਵੀ ਹੁਣ ਵਾਰ-ਵਾਰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਦੇਖੋ, ਅੱਜ ਛੰਨਾ ਸ਼ੇਰ ਸਿੰਘ ਦੇ ਵਿੱਚ ਕਾਫੀ ਸੰਗਤ ਨੇ ਤੇ ਸਰਦਾਰ ਹਰਪਾਲ ਸਿੰਘ ਜਿਹੜੇ ਬੜੇ ਬਹੁਤ ਵਧੀਆ ਇਨਸਾਨ ਨੇ, ਉਹਨਾਂ ਦੇ ਘਰੇ ਕਾਫੀ ਵੱਡਾ ਇਕੱਠ ਸੀ ਤੇ ਅਨੇਕਾਂ ਪਰਿਵਾਰ ਜਿਹੜੇ ਨੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਪਿਛਲੇ ਦਿਨੀ ਇਹਨਾਂ ਨੇ ਆਪਣਾ ਇੱਕ ਰੋਸ ਪ੍ਰਦਰਸ਼ਨ ਕੀਤਾ ਸੀਗਾ ਤੇ ਮੈਂ ਸਮਝਦਾ ਕਿ ਇਹ ਬਹੁਤ ਚੰਗੀ ਗੱਲ ਹੈ। ਜਿਹੜਾ ਕੋਈ ਕੰਮ ਨਹੀਂ ਕਰਦਾ ਉਹਨਾਂ ਦਾ ਜਲੂਸ ਇਦਾਂ ਹੀ ਨਿਕਲਣਾ ਚਾਹੀਦਾ। ਔਰ ਇਹਨਾਂ ਨੇ ਮੈਨੂੰ ਬੁਲਾ ਕੇ ਇਹ ਕਿਹਾ ਵੀ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦੇਣਾ, ਤੇ ਅੱਜ ਕਾਫੀ ਪਰਿਵਾਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ, ਕਿਉਂਕਿ ਇਹਨਾਂ ਨੇ ਅੱਜ ਸੋਸ਼ਲ ਮੀਡੀਆ ਦੇ ਥਰੂ ਸਭ ਪਤਾ ਹੈ ਕਿ ਦਿੱਲੀ ਵਿੱਚ ਕਿਸ ਤਰ੍ਹਾਂ ਦੇ ਕੰਮ ਹੋ ਰਹੇ ਨੇ ਔਰ ਪੰਜਾਬ ਦੇ ਵਿੱਚ ਵੀ ਉਸੇ ਤਰ੍ਹਾਂ ਕੰਮ ਹੋਣਗੇ। ਜੋ ਕੇਜਰੀਵਾਲ ਵਾਅਦਾ ਕਰਦਾ ਉਹ ਪੂਰਾ ਕਰਦਾ ਹੈ। ਇੱਥੇ ਜਿਹਨਾਂ ਪਹਿਲਾਂ ਸਿਆਸੀ ਪਾਰਟੀਆਂ ਵਾਅਦੇ ਕਰਦੀਆਂ ਸੀ ਕਿ ਇਹਨੂੰ ਕੈਲੀਫੋਰਨੀਆ ਬਣਾ ਦਾਂਗੇ, ਅਸੀਂ ਘਰ ਘਰ ਨੌਕਰੀਆਂ ਦੇ ਦਾਂਗੇ, ਅਸੀਂ ਨਸ਼ੇ ਬੰਦ ਕਰ ਦਾਂਗੇ, ਇਹ ਸਾਰੀਆਂ ਚੀਜ਼ਾਂ ਨੂੰ ਜਾਣਦੇ ਆ ਤੇ ਕੌਣ ਝੂਠ ਬੋਲਦਾ ਤੇ ਕਿਹੜਾ ਜਿਹੜਾ ਉਹ ਸਹੀ ਕੰਮ ਕਰਦਾ।
ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਵਿਚਰ ਰਹੇ ਹੋ ਤੁਸੀਂ ਲੋਕਾਂ ਦੇ ਵਿੱਚ?
ਲੋਕਾਂ ਦੇ ਵਿੱਚ ਦੇਖੋ, ਅਸੀਂ ਤੇ ਦਿੱਲੀ ਦੇ ਜੋ ਕੰਮ ਹੋਏ ਨੇ, ਬੇਸ਼ੱਕ ਉੱਥੇ ਅੱਧ ਪਚੱਧ ਸਰਕਾਰ ਹੈ, ਪਰ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਦੇ ਕੰਮ ਹੋ ਰਹੇ ਨੇ, ਉਹ ਕੰਮਾਂ ਨੂੰ ਦੇਖ ਕੇ ਜਿਹੜਾ ਉਹ ਅਸੀਂ ਉਹੋ ਹੀ ਪ੍ਰਚਾਰ ਇੱਥੇ ਕਰ ਰਹੇ ਹਾਂ ਵੀ ਜੇ ਉਦਾਂ ਦਾ ਰਾਜ ਚਾਹੁੰਦੇ ਹੋ, ਉਦਾਂ ਦੇ ਸਕੂਲ ਚਾਹੁੰਦੇ ਹੋ, ਉਦਾਂ ਦੇ ਹਸਪਤਾਲ ਚਾਹੁੰਦੇ ਹੋ, ਉਦਾਂ ਦੀਆਂ ਕਰਪਸ਼ਨ ਫ੍ਰੀ ਜਿਹੜੀ ਹੈ ਉਹ ਸਿਸਟਮ ਨੂੰ ਚਾਹੁੰਦੇ ਹੋ, ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜੁਆਇਨ ਕਰੋ। ਔਰ ਇਹ ਜਦੋਂ ਅਸੀਂ ਦੱਸਦੇ ਹਾਂ ਤੇ ਵੱਡਾ ਹੰਗਾਰਾ ਮਿਲ ਰਿਹਾ। ਕੱਲ੍ਹ ਹੀ ਅਸੀਂ ਇੱਕ ਪਿੰਡ ਦੇ ਵਿੱਚ ਸਾਰੇ ਪਿੰਡ ਨੂੰ ਜੁਆਇਨ ਕਰਾ ਕੇ ਆਏ ਹਾਂ ਤੇ ਅੱਜ ਇਸ ਪਿੰਡ ਦੇ ਵਿੱਚ ਅਨੇਕਾਂ ਪਰਿਵਾਰ ਜਿਹੜੇ ਉਹ ਸਾਡੇ 'ਚ ਸ਼ਾਮਲ ਹੋ ਗਏ।
ਪੰਜਾਬ ਦੇ ਵਿੱਚ ਸਥਿਤੀ ਕਿਵੇਂ ਦੀ ਹੈ ਇਸ ਵਕਤ ਆਮ ਆਦਮੀ ਪਾਰਟੀ ਦੀ?
ਦੇਖੋ, ਬੇਸ਼ੱਕ ਵਿਰੋਧੀ ਧਿਰਾਂ ਅੱਡੀ ਚੋਟੀ ਤੱਕ ਜ਼ੋਰ ਲੱਗਾ ਇਹਨਾਂ ਦਾ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਆਮ ਆਦਮੀ ਪਾਰਟੀ ਤੋਂ ਡਰਨ ਲੱਗ ਗਈਆਂ ਨੇ। ਇਹਨਾਂ ਨੂੰ ਪਤਾ ਹੈ ਵੀ ਜੇ ਇੱਕ ਵਾਰੀ ਆਮ ਆਦਮੀ ਪਾਰਟੀ ਆ ਗਈ ਤੇ ਉਹਨੇ ਕੰਮ ਕਰਨੇ ਆ, ਵਧੀਆ ਕੰਮ ਕਰਨੇ, ਤੇ ਉਸ ਤੋਂ ਬਾਅਦ ਦੂਜੀਆਂ ਸਿਆਸੀ ਪਾਰਟੀਆਂ ਦਾ ਸਦਾ ਲਈ ਖਾਤਮਾ ਹੋ ਜਾਣਾ। ਇਹ ਡਰੋਂ ਇਹ ਸਾਰੇ ਇਕੱਠੇ ਹੋ ਕੇ ਲੜ ਰਹੇ ਨੇ। ਤੁਸੀਂ ਦੇਖਦੇ ਹੋ ਵੀ ਉੱਪਰ ਵੀ ਹਿਸਾਬ ਕਿਤਾਬ ਤੁਸੀਂ ਦੇਖਿਆ, ਸਟੇਟ ਲੈਵਲ ਤੇ ਵੀ, ਸਾਡੇ ਹਲਕੇ ਤੇ ਵੀ ਦੇਖਿਆ, ਇਹ ਸਾਰੇ ਇਕੱਠੇ ਹੋ ਕੇ ਜਿਹੜੇ ਨੇ ਧਨਾਢ ਵਪਾਰੀ ਬੰਦੇ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੇ ਇਲੈਕਸ਼ਨ ਲੜ ਰਹੇ ਆ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਐਤਕਾਂ ਪਾਰਟੀ ਨੇ ਇਹ ਨਹੀਂ ਦੇਖਣਾ, ਕੁਛ ਹੋਰ ਨਹੀਂ ਦੇਖਣਾ, ਉਹਨਾਂ ਨੇ ਦਿੱਲੀ ਦੇ ਕੰਮ ਦੇਖਣੇ ਨੇ ਤੇ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ, ਐ ਮੁਕੰਮਲ ਝਾੜੂ ਫੇਰਨਗੇ।
ਆਮ ਆਦਮੀ ਪਾਰਟੀ ਦੀ ਲਗਾਤਾਰ ਵੱਧ ਰਹੀ ਤਾਕਤ ਕਾਰਨ ਉਹਨਾਂ ਨੂੰ ਕਿਤੇ ਨਾ ਕਿਤੇ ਵੋਟਾਂ ਵਿੱਚ ਫਰਕ ਜ਼ਰੂਰ ਮਿਲ ਸਕਦਾ ਹੈ, ਭਾਵੇਂ ਸੀਟ ਮਿਲੇ ਨਾ ਮਿਲੇ, ਪਰ ਫਿਰ ਵੀ ਕਾਂਗਰਸ ਅਤੇ ਅਕਾਲੀਆਂ ਦੀ ਆਪਸੀ ਲੜਾਈਆਂ ਜਾਂ ਫਿਰ ਕਾਂਗਰਸ ਦੇ ਅੰਦਰੂਨੀ ਕਲੇਸ਼ ਕਾਰਨ ਆਮ ਆਦਮੀ ਪਾਰਟੀ ਨੂੰ ਵੱਡੀ ਤਾਕਤ ਲਗਾਤਾਰ ਮਿਲਦੀ ਜਾ ਰਹੀ ਹੈ। ਸੁਲਤਾਨਪੁਰ ਲੋਧੀ ਤੋਂ ਚੰਦਰ ਮੜੀਆ ਦੀ ਰਿਪੋਰਟ, MINI POCKET.